ਸਭਾ। ਸੋ ਸ਼ਹਿਰ LUDHIANA ਔਰ ਇੱਕ ਵਾਰੀ ਫੇਰ ਜਲੰਧਰ ਬਾਈਪਾਸ ਦਾਣਾ ਮੰਡੀ ਤੋਂ ਇਸ ਟਾਈਮ ਅਸੀਂ ਗਮਸਾ ਐਕਸਪੋ, ਨਾਈਨਥ ਗਮਸਾ ਐਕਸਪੋ ਦੀ ਸ਼ੁਰੂਆਤ ਹੋ ਚੁੱਕੀ ਹੈ। Live ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ, Live ਡੈਮੋਨਸਟ੍ਰੇਸ਼ਨ ਇਸ ਟਾਈਮ। ਔਰ ਇਸ ਟਾਈਮ ਅਸੀਂ ਪਹੁੰਚੇ ਹਾਂ ਨਿੱਕਾ ਰਾਮ ਸੂਈਆਂ ਵਾਲਾ, ਜਿਹੜਾ ਕਿ ਪ੍ਰਾਊਡਲੀ ਉੱਥੇ ਲਿਖ ਰਿਹਾ ਕਿ ਅੱਸੀ ਇਅਰਸ ਆਫ ਐਕਸੀਲੈਂਸ। ਸੋ ਅੱਸੀ ਸਾਲ ਤੋਂ ਇਹ ਗਰੁੱਪ ਜਿਹੜਾ ਹੈ ਇੱਥੇ ਸਰਵਿਸ ਦੇ ਰਿਹਾ ਹੈ। ਔਰ Live ਤਸਵੀਰਾਂ 'ਚ ਅ, ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਸਟਾਲ ਤੇ ਇੱਕ ਅਲੱਗ ਹੀ ਅ, ਰੌਣਕ ਲੱਗੀ ਹੋਈ ਹੈ। ਬਹੁਤ ਸਾਰਾ ਇੰਤਜ਼ਾਮ ਕੀਤੇ ਗਏ ਤਾਂ ਕਿ ਜਿਹੜਾ ਵਿਜ਼ਟਰ ਆਵੇ ਤੇ ਉਹਨੂੰ ਹਰ ਚੀਜ਼ ਦੀ ਅਪਡੇਟ ਕੀਤਾ ਜਾ ਕੇ। ਔਰ Live ਤਸਵੀਰਾਂ ਦੇਖ ਰਹੇ ਹੋ ਕਿ ਕਿੱਦਾਂ ਜਾਪਾਨ ਦੀ, ਜੀ ਹਾਂ, ਜੈ- ਜਾਪਾਨ ਦੀ ਜਿਹੜੀ ਮਸ਼ੀਨਰੀ ਵੀ, ਸਰਕੂਲਰ ਨਿਟਿੰਗ ਮਸ਼ੀਨ ਵੀ ਡਿਸਪਲੇ ਕੀਤੀ ਗਈ ਹੈ। Live ਡੈਮੋਨਸਟ੍ਰੇਸ਼ਨ ਚੱਲ ਰਿਹਾ। ਸੋ ਗੱਲਬਾਤ ਕਰਦੇ ਹਾਂ ਹੁਣ ਡਾਇਰੈਕਟਰਸ ਨਾਲ ਕਿ ਕੀ ਕਹਿਣਾ ਹੈ, ਕਿ ਕਿੱਦਾਂ ਇਹਨਾਂ ਦੀ ਐਗਜ਼ੀਬਿਸ਼ਨ ਜਿਹੜੀ ਹੈ ਅ, ਅ, ਬਾਕੀ ਜਿਹੜੀ ਇਹਨਾਂ ਦੀ ਮਸ਼ੀਨਰੀ ਹੈ ਬਾਕੀਆਂ ਨਾਲੋਂ ਅੱਛੀ ਹੈ। ਸਰ ਨਮਸਕਾਰ।
ਨਮਸਕਾਰ ਜੀ, ਨਮਸਕਾਰ।
ਸਰ, ਤੁਹਾਡਾ ਸ਼ੁਭ ਨਾਮ?
ਚੇਤਨ ਜਿੰਦਲ, ਨਿੱਕਾ ਰਾਮ ਸੂਈਆਂ ਵਾਲਾ। ਔਰ ਮੈਂ ਤੁਹਾਨੂੰ ਪਹਿਲਾਂ ਆਪਣੇ ਇੱਕ ਸਪੈਸ਼ਲ ਗੈਸਟ ਜੋ ਜੋ ਜਾਪਾਨ ਤੋਂ ਆਏ, ਉਹਨਾਂ ਨਾਲ ਵੀ ਇੰਟਰੋਡਿਊਸ ਕਰਵਾਉਂਗਾ।
ਜੀ ਜੀ
ਇਹ ਮਿਸਟਰ ਇਬਰਾਕੀ ਮਸੈਟੋ, ਇਹ ਓਵਰਸੀਜ਼ ਮੈਨੇਜਰ ਨੇ ਆਰਗਨ ਨੀਡਲਸ ਜਾਪਾਨ ਦੇ, ਜਿਹੜੀ ਕਿ ਤੁਸੀਂ ਸੁਣਿਆ ਹੋਣਾ ਆਰਗਨ ਨਿਟਿੰਗ ਨੀਡਲਸ ਆਉਂਦੀਆਂ, ਜਿਹੜੀ ਕਿ ਬਹੁਤ ਹਾਈ ਕੁਆਲਿਟੀ ਨੀਡਲਸ ਹੈ ਔਰ ਅਸੀਂ ਉਹਦੇ ਸੋਲ ਏਜੰਟ ਹੈ ਇੰਡੀਆ ਦੇ।
ਓਕੇ ਓਕੇ ਜੀ ਜੀ ਇੰਡੀਆ ਦੇ। Very good sir, welcome to India.
ਔਰ
Thank you very much.
What's your good name?
Uh, Ibaraki Masato.
So since how long you are in India?
Uh, sixteen days in this time.
India.
Yes, uh,
Uh, so do you like India?
yes, of course.
So you are regularly visit India?
Yes, every three months coming to India.
Every three months.
Yes. <laughs>
So uh, your home is in uh, Jap- in Japan or now you have converted, shifted to in India?
Uh, actually, our office is located in Singapore.
Okay.
The sales office in Singapore.
Okay.
Then easy to travel from Singapore to India.
Okay.
<laughs> Yes.
Okay. So you like India.
Yes, I love India.
So what is your favorite food in India?
Uh, aloo tikki.
Aloo tikki.
<laughs> Yes, very nice.
Oh, very good. Thank you. Your smile is very good.
Thank you very much. Your smile also nice.
Okay. Take. Yeah, thank you. Sir, uh, ਕੀ ਕਹਿਣਾ ਚਾਹੋਗੇ ਫਿਰ, ਕੀ ਡਿਸਪਲੇ ਕੀਤਾ ਇਸ ਵਾਰੀ ਆਪਾਂ ਇੱਥੇ?
ਅ, ਇਸ ਵਾਰ ਜੀ ਅਸੀਂ ਡਿਸਪਲੇ ਕੀਤਾ ਹੈ ਇੱਕ ਤਾਂ ਹੈਂਗੀ ਨਿਟਿੰਗ ਮਸ਼ੀਨ, ਜੋ ਕਿ ਤਾਈਵਾਨ ਬੇਸਡ ਹੈ ਔਰ ਇਹਨਾਂ ਦੀ ਮੈਨੂਫੈਕਚਰਿੰਗ ਚਾਈਨਾ 'ਚ ਹੈ।
ਜੀ ਓਕੇ
ਇਹ ਸਰਕੂਲਰ ਨਿਟਿੰਗ ਮਸ਼ੀਨਸ ਹੈ। ਇਹਦੇ ਵਿੱਚ ਆਪਣੇ circular sinker, circular single jersey, double jersey. ਅੱਜ ਕੱਲ੍ਹ ਨਾ LUDHIANA ਔਰ ਇੰਡੀਆ ਦਾ ਇਵਨ ਬਹੁਤ ਟ੍ਰੈਂਡ ਚੱਲ ਰਿਹਾ ਜਕਾਰਡਸ ਦਾ, ਤੋ ਇਹ ਮਸ਼ੀਨਸ ਦੀ ਜਕਾਰਡਸ ਦੀ ਬਹੁਤ ਹਾਈ ਕੁਆਲਿਟੀ ਹੈ, ਸਪੈਸ਼ਲਾਈਜ਼ ਹੈ, rib transfer jacquard, sinker jacquards।
ਜੀ
ਸੋ ਇੱਕ ਸਾਡੀ ਮਸ਼ੀਨਸ ਹੋ ਗਈਆਂ ਔਰ ਤੁਸੀਂ ਇੱਧਰ ਦੇਖ ਰਹੇ ਹੋਗੇ ਸਾਡੇ ਸਿਲੰਡਰਸ ਹੈ, ਨਿਟਿੰਗ ਦੇ ਜਿਹੜੇ ਸਿਲੰਡਰਸ ਹੁੰਦੇ ਆ।
ਜੀ
ਇਹ ਜਿਸ ਇਹਦੇ ਵਿੱਚ ਸਾਡੀ ਬਹੁਤ ਵ- ਅੱਛੀ ਸਪੈਸ਼ਲਾਈਜੇਸ਼ਨ ਹੈ। ਸਾਡੇ ਕੋਲ ਜੈਪਨੀਜ਼, ਤਾਈਵਾਨੀਜ਼ ਔਰ ਚਾਈਨੀਜ਼ ਤਿੰਨੋਂ ਕੁਆਲਿਟੀ ਦੇ ਸਿਲੰਡਰਸ ਹੁੰਦੇ ਆ, ਤਾਂ ਕਿ ਜੋ ਕਿ ਅਗਰ ਬਾਇਰ ਦਾ ਜਿਸ ਤਰ੍ਹਾਂ ਦਾ ਬਜਟ ਹੈ, ਉਸ ਹਿਸਾਬ ਦੇ ਵਿੱਚ ਉਹ ਸਿਲੰਡਰ ਉਹ ਬਾਏ ਕਰ ਸਕਦਾ ਹੈ।
ਓਕੇ ਓਕੇ।
ਔਰ ਤੁਹਾਨੂੰ ਬਾਕੀ ਪਤਾ ਹੀ ਹੈ ਜੀ, ਜਿੱਦਾਂ ਕਿ ਸਾਡਾ ਬਹੁਤ ਪੁਰਾਣਾ ਅੱਸੀ ਇਅਰਸ ਕੰਮ ਹੈ, ਕੋਰ ਬਿਜ਼ਨਸ ਹੈ ਨਿਟਿੰਗ ਨੀਡਲਸ ਦਾ ਔਰ ਪਾਰਟਸ ਦਾ।
ਜੀ ਜੀ
ਉਹ ਤੁਸੀਂ ਉੱਧਰ ਦੇਖ ਰਹੇ ਹੋ, ਉਹ ਸਾਡਾ ਸਾਰਾ ਡਿਸਪਲੇ ਹੈ।
ਵੈਰੀ ਗੁੱਡ।
ਉਹਦੇ ਵਿੱਚ ਵੀ ਸਾਡੇ ਕੋਲ ਸਿੰਗਲ ਬ੍ਰਾਂਡ ਨਹੀਂ ਹੈ, ਉਹਦੇ ਵਿੱਚ ਵੀ ਅਸੀਂ ਮਲਟੀ ਬ੍ਰਾਂਡਸ ਆ। ਜਿੱਦਾਂ ਕਿ ਨੀਡਲਸ ਦੇ ਵੀ ਸਾਡੇ ਕੋਲ ਪੰਜ ਛੇ ਬ੍ਰਾਂਡਸ ਹੈ, ਸਿੰਕਰਸ ਦੋ ਤਿੰਨ ਬ੍ਰਾਂਡਸ ਹੈ, ਇਸ ਤਰ੍ਹਾਂ ਹੀ ਪਾਰਟਸ ਹੈ।
ਜੀ ਹੂੰ
ਮਤਲਬ ਤੁਸੀਂ ਇਹ ਕਹਿ ਸਕਦੇ ਹੋ ਜੀ, ਨਿੱਕਾ ਰਾਮ ਸੂਈਆਂ ਵਾਲਾ ਆ complete knitting solution under one roof.
ਜੀ
ਤੁਸੀਂ ਕੋਈ ਅਗਰ ਨਿਟਿੰਗ ਦੇ ਰਿਲੇਟਡ ਕੁਝ ਵੀ ਲੈਣਾ ਹੈ ਤਾਂ ਤੁਹਾਨੂੰ ਸਾਡੇ ਕੋਲ ਸਾਰਾ ਇੱਥੇ ਅੰਡਰ ਵਨ ਰੂਫ ਮਿਲੇਗਾ ਔਰ ਅੱਛੀ ਕੁਆਲਿਟੀ ਮਿਲੇਗਾ।
ਜੀ ਜੀ ਜਿੰਦਲ ਸਾਹਿਬ, ਪਿਛਲੇ ਇੱਕ ਸਾਲ ਤੋਂ ਜਾਂ ਡੇਢ ਦੋ ਸਾਲ ਤੋਂ ਜਿਹੜਾ ਫੈਬਰਿਕ ਬਹੁਤ ਇੰਪੋਰਟ ਹੋ ਰਿਹਾ, ਯਾਰਨ ਬਹੁਤ ਇੰਪੋਰਟ ਹੋ ਰਿਹਾ, ਸੋ ਉਹਦੇ ਨਾਲ ਇੱਕ ਸਿਚੁਏਸ਼ਨ ਤੁਹਾਡੇ ਵਰਗੇ ਭਰਾਵਾਂ ਨੇ ਹੀ ਸਾਨੂੰ ਦੱਸੀ ਕਿ ਐਦਾਂ ਦੀ ਵੀ ਆ ਗਈ ਸੀ ਕਿ ਐਂ ਲੱਗ ਰਿਹਾ ਸੀ ਕਿ ਮਸ਼ੀਨਰੀ ਦਾ ਤਾਂ ਹੁਣ ਲੋੜ ਹੀ ਨਹੀਂ।
Thank you ਜੀ। ਜੀ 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 ਜੀ
ਤੁਹਾਡੇ ਵਰਗੇ ਭਰਾਵਾਂ ਨੂੰ ਹੀ ਲੋਕ ਸਿੱਧਾ ਕਹਿ ਰਹੇ ਸੀ ਕਿ ਛੱਡੋ ਮਸ਼ੀਨਰੀ, ਤੁਸੀਂ ਸਿੱਧਾ ਫੈਬਰਿਕ ਹੀ ਮੰਗਵਾ ਦਿਓ ਜੀ, ਕਿਉਂਕਿ ਫੈਬਰਿਕ ਇੰਨਾ ਸਸਤਾ ਆ ਰਿਹਾ ਸੀ। ਸੋ ਹੁਣ ਤਾਜ਼ਾ ਹਾਲਾਤ ਕਿੱਦਾਂ ਦੇ ਆ ਇੰਡਸਟਰੀ ਦੇ?
ਸਰ, ਇਸ ਤਰ੍ਹਾਂ ਜੋ ਤੁਸੀਂ ਪੁਆਇੰਟ ਕਹਿ ਰਹੇ ਹੋ ਬਿਲਕੁਲ ਵੈਲਿਡ ਹੈ ਕਿ ਬਹੁਤ ਜ਼ਿਆਦਾ ਯਾਨ, ਫੈਬਰਿਕਸ, ਇਵਨ ਹੁਣ ਗਾਰਮੈਂਟਸ ਵੀ ਬਹੁਤ ਆਉਣ ਲੱਗ ਗਿਆ, ਬਟ ਇਹਦੇ ਨਾਲ
ਜੀ ਜੀ ਔਰ ਇੰਨੇ ਚੀਪ ਰੇਟ ਤੇ ਆਉਣ ਲੱਗ ਪਿਆ ਕਿ ਕਹਿੰਦੇ ਬਣਾਉਣਾ ਮਹਿੰਗਾ ਪੈਂਦਾ, ਉੱਥੋਂ ਇੰਪੋਰਟ ਸਸਤੀ ਪੈਂਦੀ ਹੈ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ, ਇਹ ਵੀ ਚੀਜ਼ ਬਿਲਕੁਲ ਫੈਕਟ ਹੈ।
ਜੀ
ਬਟ ਨਾ ਫਿਰ ਵੀ ਬਹੁਤ ਸਾਰੀ ਆਈਟਮਸ ਨੇ ਇਹੋ ਜਿਹੀਆਂ ਜਿਹੜੀਆਂ ਆਪਣਾ ਤੁਸੀਂ ਦੇਖਿਆ ਹੋਵੇਗਾ ਸਕੂਲ ਡਰੈਸ ਦੀ ਮੈਟੀ ਆਈਟਮ ਹੈ ਜਾਂ ਕੁਝ single jersey, plain jersey fabrics ਹੈ ਜਾਂ ਬਹੁਤ ਸਾਰੇ ਐਸੇ ਫੈਬਰਿਕਸ ਹੈ ਜੀ ਜਿਨ੍ਹਾਂ ਦੀ ਅੱਜ ਵੀ ਵਾਇਬਿਲਿਟੀ ਨਹੀਂ ਹੈ ਅਗਰ ਤੁਸੀਂ ਚਾਈਨਾ ਤੋਂ ਇੰਪੋਰਟ ਕਰੋ।
ਜੀ ਬਿਲਕੁਲ।
ਸੋ ਇਹ ਇਹਦੇ ਵਿੱਚ ਕੋਈ ਡਾਊਟ ਨਹੀਂ ਕਿ ਉਹ ਇੰਡੀਆ ਦੇ ਵਿੱਚ ਬਹੁਤ ਹਿਊਜ ਕੁਆਂਟੀਟੀ 'ਚ ਬਣੇ ਬਣਾਏ ਜਾ ਰਹੇ ਹੈ, ਬਟ ਲੇਕਿਨ ਫਿਰ ਵੀ ਗਵਰਨਮੈਂਟ ਨੂੰ ਕੁਝ ਸੋਚਣਾ ਪਏਗਾ ਹੀ, ਕਿਉਂਕਿ ਜਿਸ ਤਰ੍ਹਾਂ ਜਿਸ ਜਿੰਨੀ ਹਾਈ ਕੁਆਂਟੀਟੀ 'ਚ ਫੈਬਰਿਕ ਆ ਰਿਹਾ ਹੈ, ਅਗਰ ਉਸ ਹਿਸਾਬ ਨਾਲ ਉਹ 'ਤੇ ਰੋਕ ਨਹੀਂ ਲਗਾਈ ਜਾਏਗੀ ਤਾਂ ਉਹ ਆਉਣ ਵਾਲੇ ਟਾਈਮ ਦੇ ਵਿੱਚ ਡੈਫੀਨੇਟਲੀ ਕੰਮ ਨੂੰ ਆਹਿਸਤਾ ਆਹਿਸਤਾ ਖਰਾਬ ਕਰੇਗਾ ਹੀ ਕਰੇਗਾ।
ਹੂੰ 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 ਜੀ
ਐਸਾ ਨਹੀਂ ਹੈ ਸਰ, ਬਹੁਤ ਸਾਰੀ ਇੰਡਸਟਰੀ ਛੋਟੇ ਛੋਟੇ ਸਕੇਲ ਦੀਆਂ ਸ਼ਾਇਦ ਬੰਦ ਵੀ ਹੋ ਗਈਆਂ, ਠੀਕ ਹੈ, ਲੇਕਿਨ ਇਹ ਹੈ ਕਿ ਇਸ ਚੀਜ਼ 'ਤੇ ਰੋਕ ਲਗਾਉਣਾ ਬਹੁਤ ਜ਼ਰੂਰੀ ਹੈ, ਇਹਦਾ ਇੰਪੈਕਟ ਪੈ ਰਿਹਾ
ਹੂੰ ਸਰ ਜਿਵੇਂ ਜੀ ਜਿਵੇਂ ਤੁਸੀਂ ਇਹ ਮਸ਼ੀਨ ਡਿਸਪਲੇ ਕੀਤੀ ਹੈ, ਸੋ ਇਹ ਮਸ਼ੀਨ ਦੂਸਰੀ ਵੀ ਹੋਰ ਵੀ ਸਾਰੀਆਂ ਮਸ਼ੀਨਾਂ ਇੱਥੇ ਹੈ, ਬਾਹਰੋਂ ਦੇਖਣ ਨੂੰ ਤਾਂ ਸਾਰੀਆਂ ਰਾਉਂਡ ਸ਼ੇਪ ਇਦਾਂ ਹੀ ਸਰਕੂਲਰ ਹੀ ਲੱਗਦੀਆਂ, so how we are differ from other?
ਜੀ। ਜੀ Sir, ਇਹਦੇ ਵਿੱਚ ਜਿਵੇਂ ਤੁਸੀਂ ਕਹਿ ਸਕਦੇ ਹੋ ਮਸ਼ੀਨ ਬੇਸ, ਤੁਸੀਂ ਬਿਲਕੁਲ ਠੀਕ ਕਿਹਾ, ਦੇਖਣ ਨੂੰ ਸਾਰੀ ਮਸ਼ੀਨ ਇੱਕੋ ਜਿਹੀਆਂ ਹੁੰਦੀਆਂ, ਬਟ ਇਹਦੇ ਵਿੱਚ ਸਰ ਇਸ ਤਰ੍ਹਾਂ ਹੁੰਦਾ, ਟੈਕਨੀਕਲ ਚੀਜ਼ਸ ਹੁੰਦੀ ਹੈ, ਜਿੱਦਾਂ ਇਹਦੇ ਇੰਟਰਨਲ ਸਾਈਡ ਸਾਡੀ ਬੈਰਿੰਗ ਬੇਸ ਮਸ਼ੀਨ ਹੈ।
ਜੀ
ਉਸ ਤੋਂ ਬਾਅਦ ਇਹਦੀ ਜਿਹੜੀ ਟੈਕਨੋਲੋਜੀ, ਇਹਦੀ ਆਰਪੀਐਮ ਸਪੀਡ ਹੈ, ਉਹ ਐਜ਼ ਅ ਡਬਲ ਜਰਸੀ ਪੱਚੀ ਆਰਪੀਐਮ ਤੁਸੀਂ ਈਜ਼ੀਲੀ ਚਲਾ ਸਕਦੇ ਹੋ।
ਹੂੰ
ਪਲੱਸ ਅਸੀਂ ਇਹਦੇ ਵਿੱਚ ਨਾ ਕੁਝ ਤੁਸੀਂ ਦੇਖ ਰਹੇ ਹੋਵੋਗੇ ਉਸ ਸਾਈਡ ਡਿਵਾਈਸ ਲੱਗੀ ਹੋਈ ਹੈ, ਅਸੀਂ ਉਹ ਡਿਵਾਈਸ ਵੀ ਇੰਟਰੋਡਿਊਸ ਕੀਤੀ ਹੈ।
ਜੀ
ਹਾਂਜੀ ਪਲੀਜ਼,
ਜੀ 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 ਜੀ
ਇਹ ਹਿਮਾਂਸ਼ੂ ਕੋ ਬੁਲਾਣਾ। ਤੋ ਅਸੀਂ ਉਹ ਡਿਵਾਈਸ ਵੀ ਇੰਟਰੋਡਿਊਸ ਕੀਤੀ ਹੈ, ਮੈਂ ਤੁਹਾਨੂੰ ਦਿਖਾਣਾ ਉਹਦੇ ਬਾਰੇ।
ਜੀ ਸੋ Live ਤਸਵੀਰਾਂ ਤੁਸੀਂ ਇਸ ਵੇਲੇ ਦੀਆਂ ਦੇਖ ਰਹੇ ਹੋ ਕਿ ਕਿੱਦਾਂ ਡਿਵਾਈਸ ਬੇਸ ਮਸ਼ੀਨਾਂ ਹੈਗੀਆਂ, ਜਿੱਦਾਂ ਕਿ ਦੱਸਿਆ ਜਾ ਰਿਹਾ ਹੈ ਕਿ ਡਿਵਾਈਸ ਨੂੰ ਵੀ ਇੰਟਰੋਡਿਊਸ ਕੀਤਾ ਗਿਆ, ਔਰ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਜਿਹੜੀ ਮਸ਼ੀਨਰੀ ਹੈਗੀ ਹੈ, ਸੋ ਡਿਵਾਈਸ ਬੇਸ ਜਿਹੜੀ ਮਸ਼ੀਨ ਹੈ।
ਰੀਆ, ਹਿਮਾਂਸ਼ੂ ਨੂੰ ਬੁਲਾਣਾ।
ਜੀ ਸਰ, ਤੁਹਾਡਾ ਸ਼ੁਭ ਨਾਮ?
ਤੁਹਾਡੀ Machine ਲੱਗ ਕਿੱਦਾਂ
Himanshu Jindal ji.
ਹਿਮਾਂਸ਼ੂ ਜਿੰਦਲ ਜੀ, ਜੀ ਨਾਲ ਲਗਾਉਂਦੇ ਹੋ ਤੁਸੀਂ?
ਉਹ
ਜੀ, ਅੱਛਾ ਅੱਛਾ ਜੀ, ਕੀ ਕਹਿਣਾ ਚਾਹੋਗੇ ਸਰ ਇਸ ਡਿਵਾਈਸ ਦੇ ਬਾਰੇ?
ਨਹੀਂ ਨਹੀਂ ਭਾਜੀ, ਜੀ ਜੀ ਨਹੀਂ ਲਾਉਂਦੇ।
ਕੁਝ ਦੱਸ ਰਹੇ
ਬੇਸਿਕਲੀ ਸਰ, ਇਹ ਡਾਟਾ ਕਲੈਕਟਰ ਡਿਵਾਈਸ ਹੈ।
ਜੀ।
ਇਹ ਤੁਹਾਨੂੰ ਮਸ਼ੀਨ ਦੇ ਵਿੱਚ ਜੋ ਵੀ ਜਿੰਨੇ ਵੀ ਰੋਲ ਬਣ ਰਹੇ ਨੇ, ਜਿਹੜਾ ਵੀ ਆਪਰੇਟਰ ਹੈ, ਉਹ ਮਸ਼ੀਨ ਕਦੋਂ ਸਟਾਪ ਹੁੰਦੀ ਹੈ, ਕਦੋਂ ਵਰਕਿੰਗ ਹੁੰਦੀ ਹੈ ਤੇ ਕਿੰਨੇ ਟਾਈਮ ਲਈ ਰੁਕਦੀ ਹੈ, ਕਿੰਨੇ ਰੋਲਸ ਬਣ ਰਹੇ ਨੇ, ਉਹ ਸਾਰੀ ਪ੍ਰੋਡਕਸ਼ਨ ਦੀ ਡਿਟੇਲ ਜੋ ਹੈ ਆਪਾਂ ਨੂੰ ਇੱਕ ਸਿਸਟਮ ਤੇ ਆਂਦੀ ਹੈ।
ਹੂੰ ਹੂੰ ਜੀ ਹੂੰ ਜੀ
ਤੇ ਅਗਰ ਤੁਸੀਂ ਇਹਦੇ ਬਾਰੇ ਹੋਰ ਸਾਡੇ ਕੋਲ ਡਿਟੇਲ ਚ ਜਾਣਨਾ ਚਾਹੁੰਦੇ ਹੋ, ਸਾਨੂੰ ਕੰਟੈਕਟ ਕਰੋ, ਸਾਡੇ ਕੋਲ ਆਓ, ਵਿਜ਼ਿਟ ਕਰੋ ਤੇ ਸਾਡੀ ਟੈਕਨੀਕਲ ਟੀਮ ਤੁਹਾਨੂੰ ਹੋਰ ਬੈਟਰ ਐਕਸਪਲੇਨ ਕਰੇਗੀ।
ਜੀ ਜੀ। ਸੋ ਇੱਕ ਜਿਹੜਾ ਇੱਕ ਜਿਹੜਾ ਮੈਨੇਜਮੈਂਟ ਲੈਵਲ ਦਾ ਬੰਦਾ ਹੁੰਦਾ, ਕਿਉਂਕਿ ਉਹ ਤਾਂ ਮਸ਼ੀਨ ਖਰੀਦਦਾ, ਉਹ ਚਲਾਉਂਦਾ ਤਾਂ ਹੈ ਨਹੀਂ, ਉਹਨੂੰ ਇਹ ਡਾਟਾ ਕੰਟਰੋਲਰ ਕਿੱਦਾਂ ਸਪੋਰਟ ਕਰਦਾ ਹੈ? ਉਹਨੂੰ ਕੀ ਇੱਥੋਂ ਕੀ ਕੀ ਨੌਲੇਜ ਮਿਲ ਜਾਂਦੀ ਹੈ?
ਸਰ ਦੇਖੋ, ਉਹਨੂੰ ਇੱਕ ਜਗ੍ਹਾ ਬੈਠੇ ਬੈਠੇ, ਆਪਣੇ ਆਫਿਸ ਬੈਠੇ ਬੈਠੇ ਉਹਨੂੰ ਆਪਣੇ ਸਿਸਟਮ ਤੇ ਸਾਰਾ ਡਾਟਾ ਮਿਲੇਗਾ ਕਿ ਉਹਦੇ ਮਸ਼ੀਨ ਤੇ ਕਿੰਨੇ ਪ੍ਰੋਡਕਸ਼ਨ ਹੋਈ ਹੈ, ਚੌਵੀ ਘੰਟੇ 'ਚ ਕਿੰਨਾ ਮਾਲ ਬਣਿਆ ਹੈ, ਕਿੰਨੇ ਰੋਲ ਬਣੇ ਹੈ ਔਰ ਕਿੰਨਾ ਅ, ਕਾਰੀਗਰ ਨੇ ਕਦੋਂ ਕਦੋਂ ਮਸ਼ੀਨ ਸਟਾਪ ਕੀਤੀ ਹੈ, ਕਿੰਨੀ ਦੇਰ ਲਈ ਸਟਾਪ ਕੀਤੀ ਹੈ।
ਹੂੰ ਸੋ ਜਵਾਬਦੇਹੀ ਨਿਰਧਾਰਿਤ ਹੋ ਜਾਏਗੀ ਬੇਸਿਕਲੀ।
ਹਾਂਜੀ, ਬਿਲਕੁਲ ਬਿਲਕੁਲ। ਥੋੜੀ ਜਿਹੀ ਇਹਦੇ ਨਾਲ ਕੀ ਹੈ, ਪਿਕਚਰ ਦੀ ਕੁਆਲਿਟੀ ਜਿਹੜੀ ਹੈ ਜ਼ਿਆਦਾ ਬੈਟਰ ਹੋ ਜਾਏਗੀ।
ਜੀ, ਬਿਲਕੁਲ ਠੀਕ ਹੈ, thank you ਜੀ।
ਔਰ ਇਹਦੇ ਨਾਲ ਨਾਲ ਇੱਕ ਹੋਰ ਡਿਵਾਈਸ ਹੈ, ਤੁਸੀਂ ਦੇਖ ਸਕਦੇ ਹੋ, ਇਹ ਨੀਡਲ ਬ੍ਰੋਕਨ ਡਿਵਾਈਸ ਹੈ।
ਜੀ ਜੀ ਜੀ
ਇਹਦਾ ਕੰਮ ਇਹ ਹੈ ਸਰ ਕਿ ਬੇਸਿਕਲੀ ਤੁਸੀਂ ਕਹਿ ਲਓ ਕਿ ਅਗਰ ਤੁਹਾਡੇ ਕੱਪੜੇ ਦੇ ਵਿੱਚ ਕੋਈ ਵੀ ਨੀਡਲ ਦੀ ਧਾਰੀ ਆਂਦੀ ਹੈ ਜਾਂ ਨੀਡਲ ਦੇ ਹੁੱਕ ਖੁੱਲ ਜਾਂਦਾ ਹੈ, ਉਹਦੀ ਕੋਈ ਵੀ ਧਾਰੀ ਆਂਦੀ ਹੈ, ਤਾਂ ਇਹ ਡਿਵਾਈਸ ਇਦਾਂ ਦੀ ਹੈ ਜਿਹਨੇ ਆਟੋਮੈਟਿਕਲੀ ਚਾਰ ਗੇੜਿਆਂ ਬਾਅਦ ਮਸ਼ੀਨ ਰੋਕ ਦੇਣੀ ਹੈ।
ਜੀ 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 ਓਕੇ, ਮਤਲਬ ਉਹ ਨੁਕਸਾਨ ਨੁਕਸਾਨ ਬਚਾ ਜਾਏਗਾ।
ਇਹਦੇ ਨਾਲ ਤੁਹਾਡੀ ਫੈਬਰਿਕ ਦੀ, ਬਿਲਕੁਲ ਸਰ, ਤੁਹਾਡੇ ਫੈਬਰਿਕ ਦੀ ਵੇਸਟੇਜ ਬਹੁਤ ਬਚ ਜੂਗੀ।
ਸੋ ਬਿਲਕੁਲ ਠੀਕ ਹੈ ਜੀ। ਜਿਹੜੀ ਬੇਸਿਕ ਹੈਗੀ ਹੈ, ਪਤਾ ਹੀ ਨਹੀਂ ਲੱਗਦਾ, ਇੱਕ ਨੀਡਲ ਖਰਾਬ ਹੋ ਗਈ ਤੇ ਉਹ ਨਾਲੇ ਚਾਰ ਗੇੜੇ ਬਾਅਦ ਰੁਕ ਜਾਏਗੀ।
ਬਿਲਕੁਲ ਸਰ, ਬਿਲਕੁਲ। ਇਹ ਤੁਹਾਡਾ ਫੈਬਰਿਕ ਦੀ ਵੇਸਟੇਜ ਹੋਣ ਤੋਂ ਬਹੁਤ ਵੱਡਾ ਇੱਕ ਬੈਨੀਫਿਟ ਹੈ।
ਠੀਕ ਹੈ sir, thank you sir. Sir, ਤੁਹਾਡਾ ਨਾਮ?
ਗੋਬਿੰਦ ਸਿੰਗਲਾ।
ਗੋਬਿੰਦ ਜੀ, ਕੀ ਕਹਿਣਾ ਚਾਹੋਗੇ ਮਸ਼ੀਨ ਬਾਰੇ, ਕੁਝ ਹੋਰ ਦੱਸਣਾ ਚਾਹੋਗੇ?
ਸਰ ਦੇਖੋ ਜੀ, ਬਹੁਤ ਵਧੀਆ ਮਸ਼ੀਨ ਹੈ ਜੀ।
ਜੀ
ਇਹ ਅਸੀਂ ਸਾਡਾ ਬ੍ਰਾਂਡ ਹੈ ਜੀ ਹੈਂਗਈ।
ਜੀ
ਹਾਂਜੀ, ਇਹ ਜਿਹੜੀ ਸਾਡੀ ਮਸ਼ੀਨਰੀ ਹੈ, ਇਹਦੇ ਕਾਫੀ ਫੀਚਰ ਅਸੀਂ ਅਪਗ੍ਰੇਡ ਕੀਤੇ ਹੈ।
ਇਹ ਜੀ
ਇਹ ਮਾਇਰ ਸਟਾਈਲ ਮਸ਼ੀਨ ਹੈ ਸਾਡੀ।
ਜੀ।
ਲੋਕੀ ਮਾਇਰ ਦੀ ਮਸ਼ੀਨਾਂ ਬਹੁਤ ਜ਼ਿਆਦਾ ਕੋਸਟਲੀ ਆਉਂਦੀ, ਨਹੀਂ ਅਫੋਰਡ ਕਰ ਪਾਉਂਦੇ, ਤਾਂ ਇਸ ਕਰਕੇ ਕੰਪਨੀ ਨੇ ਸਾਨੂੰ ਮਾਇਰ ਸਟਾਈਲ ਮਸ਼ੀਨ ਬਣਾ ਕੇ ਦਿੱਤੀ ਹੈ ਇੱਕ ਕੰਫਰਟੇਬਲ ਰੇਟ ਦੇ ਵਿੱਚ, ਜੋ ਕਿ
ਕਿਸ ਰੇਂਜ ਤੇ ਹੈ ਅਪਰੋਕਸੀਮੇਟਲੀ?
ਸਰ ਦੇਖੋ, ਨਵੀਂ ਮਸ਼ੀਨ ਦਾ ਰੇਟ ਹੈ ਮਤਲਬ ਲਗਭਗ ਨਵੀਂ ਮਸ਼ੀਨ ਦਾ ਰੇਟ ਜੋ ਵੀ ਮਤਲਬ ਜੋ ਚੱਲ ਰਿਹਾ ਯੂ ਐਸ ਡਾਲਰ ਦੇ ਅਕੋਰਡਿੰਗ, ਉਹ ਤੁਹਾਨੂੰ ਮੈਂ ਮਤਲਬ ਅਲੱਗ-ਅਲੱਗ ਮਸ਼ੀਨ ਦੇ ਰਿਗਾਰਡਿੰਗ ਰੇਟ ਹੈ।
ਠੀਕ ਹੈ ਜੀ, ਠੀਕ ਹੈ ਜੀ ਜੀ।
ਸਿੰਕਰ ਮਸ਼ੀਨ ਹੁੰਦੀ ਹੈ, ਇੰਟਰਲੌਕ ਮਸ਼ੀਨ ਦੀ, ਜੈਕਾਰਡ, ਹਰ ਮਸ਼ੀਨ ਦਾ।
ਤੇ ਜਿਹੜਾ ਇਹਦੇ ਤੇ ਫੈਬਰਿਕ ਬਣਦਾ, ਉਹ ਕਿਹੜੀ ਇੰਡਸਟਰੀ ਲਈ ਹੈ?
ਟੈਕਸਟਾਈਲ ਇੰਡਸਟਰੀ ਵਾਸਤੇ ਜੀ, ਆਪਣੀ ਨਿਟਿੰਗ ਇੰਡਸਟਰੀ ਵਾਸਤੇ ਜੋ ਵੀ ਹੈ,
ਜੀ ਨਹੀਂ, ਉਹਦੇ ਵਿੱਚ ਕਿਹੜਾ ਗਾਰਮੈਂਟ ਲਈ, ਜਿਵੇਂ ਸਪੋਜ਼ ਕਰੋ?
ਟੀ-ਸ਼ਰਟ ਹੋ ਗਿਆ, ਸਵੈਟ ਸ਼ਰਟ ਹੋ ਗਿਆ, ਲੋਅਰ ਹੋ ਗਿਆ, ਆਪਣਾ ਆਪਾਂ ਇਨਰ ਵੀਅਰ ਪਾਉਂਦੇ ਹਾਂ, ਸਾਰਾ ਇਹਦੇ ਵਿੱਚ ਬਣਦਾ ਜੀ।
ਜੀ ਜੀ, ਠੀਕ ਹੈ sir, thank you sir. Live ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ Nikka Ram Suiya wala ਤੋਂ। ਸੋ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਦੇ ਮਾਹੌਲ ਹੈ। ਸਪੈਸ਼ਲ ਆਫਰ ਵੀ ਰੱਖੀਆਂ ਗਈਆਂ ਹੈ ਕਿ ਅਭੀ ਬੁੱਕ ਕਰਵਾਏਂ ਔਰ ਸਪੈਸ਼ਲ ਆਫਰ ਅਨਲੌਕ ਕरें। ਸੋ ਬਹੁਤ ਸਾਰੇ ਚੀਜ਼ਾਂ ਅਪਡੇਟ ਕੀਤੀਆਂ ਜਾ ਰਹੀਆਂ। ਸੋ Nikka Ram Suiya wala, ਸੋ ਅੱਸੀ ਸਾਲ ਤੋਂ ਜਿਹੜੀ ਕੰਪਨੀ ਹੈਗੀ ਹੈ, ਇਹ ਸਰਵਿਸ ਪ੍ਰੋਵਾਈਡ ਕਰ ਰਹੀ ਹੈ ਨੀਡਲਸ ਦੇ ਵਿੱਚ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ।
ਜਿੰਨਾ ਵੀ ਵਨ ਸਟਾਪ ਸੋਲੂਸ਼ਨ ਵੀ ਆਪਣੇ ਆਪ ਨੂੰ ਦੱਸਦੇ ਨੇ। ਸੋ Nikka Ram Suiya wala, ਤੁਸੀਂ ਦੇਖ ਸਕਦੇ ਹੋ ਕਿ ਨੀਡਲਸ, ਹਰ ਚੀਜ਼, ਹੋਰ ਐਕਸੈਸਰੀਜ਼, ਹਰ ਤਰੀਕੇ ਦੀ ਚੀਜ਼ਾਂ ਨੂੰ ਡਿਸਪਲੇ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਇਹ ਸੀਗਾ ਫਿਲਹਾਲ ਇਸ ਵੇਲੇ ਦਾ ਗਮਸਾ ਐਕਸਪੋ, ਨਾਈਨਥ ਗਮਸਾ ਐਕਸਪੋ ਦੇ ਜਲੰਧਰ ਬਾਈਪਾਸ ਇਸ ਟਾਈਮ ਦੇ ਜਿਹੜੇ ਅ, ਜਿਹੜਾ ਅ, ਜਿਹੜੀ ਸ਼ੁਰੂਆਤ ਹੋਈ ਹੈ ਅ, ਨਿੱਕਾ ਰਾਮ ਸੂਈਆਂ ਵਾਲੇ।